ਸਬ ਡਿਵੀਜ਼ਨ ਪਾਤੜਾਂ ਅਧੀਨ ਪੈਂਦੇ ਪਿੰਡ ਨੂਰਪੁਰ ਵਿੱਚ ਦੋ ਪਰਿਵਾਰਾਂ ਦੇ ਕਮਰੇ ਦੀ ਛੱਤ ਡਿੱਗਣ ਕਾਰਨ ਭਾਰੀ ਨੁਕਸਾਨ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਪਿੰਡ ਨੂਰਪੁਰ ਦੇ ਲੋਕਾਂ ਨੇ ਗਰੀਬ ਪਰਿਵਾਰਾਂ ਦੀ ਮਦਦ ਦੀ ਅਪੀਲ ਕੀਤੀ ਹੈ। ਹਰਬੰਸ ਸਿੰਘ ਵਾਸੀ ਪਿੰਡ ਨੂਰਪੁਰ ਨੇ ਦੱਸਿਆ ਕਿ ਬੀਤੀ ਰਾਤ ਹੋਈ ਤੇਜ਼ ਬਾਰਿਸ਼ ਅਤੇ ਝੱਖੜ ਕਾਰਨ ਉਸ ਦੇ ਕਮਰੇ ਦੀ ਇੱਕ ਪਾਸੇ ਦੀ ਕੰਧ ਡਿੱਗਣ ਕਾਰਨ ਛੱਤ ਦਾ ਕੁਝ ਹਿੱਸਾ ਡਿੱਗਣ ਘਰ ਦਾ ਸਮਾਨ ਟੁੱਟ ਗਿਆ। ਕਮਰੇ ਦੀ ਕੰਧ ਡਿੱਗਣ ਕਾਰਨ ਅਜੈਬ ਸਿੰਘ ਦੇ ਘਰ ਦੇ ਨਾਲ ਲੱਗਦੇ ਮਕਾਨ ਦੀ ਛੱਤ ਵੀ ਡਿੱਗ ਗਈ। ਪਿੰਡ ਨੂਰਪੁਰ ਦੇ ਕਿੱਕਰ ਸਿੰਘ ਅਤੇ ਜਸਪਾਲ ਨੂਰਪੁਰ ਨੇ ਦੱਸਿਆ ਕਿ ਬੀਤੀ ਰਾਤ ਪਏ ਮੀਂਹ ਅਤੇ ਤੇਜ਼ ਝੱਖੜ ਕਾਰਨ ਗਰੀਬ ਪਰਿਵਾਰਾਂ ਦੇ ਮਕਾਨਾਂ ਦੀਆਂ ਛੱਤਾਂ ਡਿੱਗ ਗਈਆਂ ਅਤੇ ਉਹਨਾਂ ਦਾ ਕੋਈ ਸਹਾਰਾ ਨਹੀਂ ਰਿਹਾ। ਲੋੜ ਹੈ ਕਿ ਸਰਕਾਰ ਨੂੰ ਗਰੀਬ ਪਰਿਵਾਰਾਂ ਦੀ ਮਦਦ ਕਰਨ ਵੱਲ ਹੋਰ ਧਿਆਨ ਦੇਣ ਦੀ ਤਾਂ ਜੋ ਹੋਣ ਵਾਲੀ ਘਟਨਾ ਤੋਂ ਬਚਿਆ ਜਾ ਸਕੇ। ਪਾਤੜਾਂ ਤੋਂ ਸਤਪਾਲ ਗਰਗ।
The star falls into the sky. The summer was alive, going to the end of time. I can see the deadline. I swear perfectly. Is this really the end? Just like a stranger, so far away from me. You said you were rolling for me, but I managed for a story. Baby, don't be sorry for me. Gonna just perfect story. You said you were rolling for me, but I managed for a story. Baby, don't be sorry for me. Gonna just perfect story.
You said you're running from me, but I managed for a story.
ਐਬ।
ਕਿਹੜਾ ਪਿੰਡ ਹੈ ਜੀ?
ਨੂਰਪੁਰਾ।
ਕੀ ਹੋਇਆ ਰਾਤ?
ਇਹ ਬਾਰਿਸ਼ 'ਚ ਕਮਰਾ ਡਿੱਗ ਪਿਆ ਜੀ।
ਕਿੰਨੀ ਕੁ ਬਾਰਿਸ਼ ਪਈ ਸੀ ਰਾਤ?
ਬਾਰਿਸ਼ ਵਾਹਵਾ ਪਈ ਸੀ। ਦੋ ਕਮਰੇ ਡਿੱਗੇ ਨੇ ਜੀ, ਇੱਕ ਨਾਲ ਗੁਆਂਢੀਆਂ ਦਾ, ਇੱਕ ਮੇਰਾ।
ਤੇ ਸ- ਸਮਾਨ ਦਾ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਵਾਹਵਾ ਹੋ ਗਿਆ ਜੀ, ਨੁਕਸਾਨ।
ਹੂੰ ਕੀ ਕੁਛ ਹੋਇਆ ਦੱਸੋ।
ਆ ਦਾਣੇ ਦੂਣੇ ਸਾਰੇ ਖਰਾਬ ਹੋ ਗਏ, ਕੁਰਸੀਆਂ ਮੰਜੇ ਮੁੰਜੇ ਟੁੱਟ ਗਏ ਸਾਰੇ।
ਹੂੰ ਮਕਾਨ ਕੱਚਾ ਸੀ?
ਹਾਂਜੀ ਹਾਂ, ਕੱਚਾ ਸੀ।
ਬਾਲਿਆਂ ਦੀ ਛੱਤ ਸੀ?
ਹਾਂ ਜੀ, ਬਾਲਿਆਂ ਵਾਲੀ ਛੱਤ ਸੀ।
ਸਰਕਾਰ ਨੇ ਕੋਈ ਮਦਦ ਨਹੀਂ ਕੀਤੀ ਬਾਲਿਆਂ ਦੀ ਛੱਤ ਵਾਸਤੇ?
ਨਾ ਜੀ ਨਾ, ਕੋਈ ਮਦਦ ਨਹੀਂ ਕੀਤੀ। ਹਾਂ, ਹੋ ਸਕਦਾ ਸੀ ਜੀ।
ਕੀ ਮੰਗ ਹੈ ਸਰਕਾਰ ਤੋਂ?
ਹੂੰ ਸਰਕਾਰ ਤੋਂ ਇਹੀ ਮੰਗ ਹੈ ਜੀ, ਇਹਨਾਂ ਨੂੰ ਖੜੇ ਕਰਾ ਦੇ ਬਸ, ਹੋਰ ਕੀ ਮੰਗ ਹੈ ਜੀ। ਹੂੰ
ਕੋਈ ਮਦਦ ਕਿਸੇ ਨੇ ਦਿੱਤੀ ਅੱਜ ਤੱਕ?
ਨਾ ਜੀ ਨਾ, ਕੋਈ ਮਦਦ ਨਹੀਂ ਦਿੱਤੀ।
ਹਰਬੰਸ ਸਿੰਘ।
ਪਿੰਡ?
ਨੂਰਪੁਰ ਜੀ।
ਕੀ ਘਟਨਾ ਵਾਪਰੀ ਹੈ ਰਾਤ ਇਹ?
ਬਾਜੀ ਮੀਂਹ ਦੇ ਕਾਰਨ ਹੋਇਆ, ਤੂਫਾਨ ਆਇਆ ਰਾਤ ਨੂੰ ਜੀ, ਬੱਚੇ ਥੱਲੇ ਸੀ, ਰੱਬੋਂ ਹੀ ਜਾਨ ਬਚਾਈ ਜੀ ਇਹੀ।
ਹਾਂ ਹੂੰ ਪਤਾ ਕਿਵੇਂ ਲੱਗਿਆ ਤੁਹਾਨੂੰ ਮਕਾਨ ਸੁੱਤੇ ਪਿਆਂ ਨੂੰ?
ਬਾ ਪਤਾ ਡਿੱਗਦੇ ਤੇ ਪਤਾ ਲੱਗਾ ਜੀ, ਜਾਂ ਫੜ ਫੜ ਗਏ।
ਹੂੰ ਕਿੰਨੇ ਪਰਿਵਾਰਕ ਮੈਂਬਰ ਰਹਿੰਦੇ ਨੇ ਇੱਥੇ?
ਇੱਥੇ ਹੀ ਸਾਡੇ ਪੰਜ ਬੱਚੇ ਨੇ, ਪਰਿਵਾਰ ਸਾਰੇ।
ਪੰਜ ਬੱਚੇ ਇੱਕ ਕਮਰੇ 'ਚ ਰਹਿੰਦੇ ਹੋ?
ਹਾਂ ਹਾਂਜੀ।
ਕੱਲ ਛੱਤ ਕਿਵੇਂ ਦੀ ਹੈ?
ਬਾਲਿਆਂ ਵਾਲੀ ਜੀ।
ਪੁਰਾ ਨਵੀਂ ਪਾਈ ਹੋਈ ਸੀਗੀ?
ਨਾਈ ਪੁਰਾਣੀ ਹੈ।
ਕੋਈ ਮਦਦ ਸਰਕਾਰ ਵੱਲੋਂ?
ਕੋਈ ਮਦਦ ਨਹੀਂ।
ਕੰਮ ਕਾਰ ਤੁਹਾਡਾ?
ਮਿਹਨਤ ਜੀ, ਦਿਹਾੜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਬਾਜੀ ਇਹੀ ਵੀ ਸਾਡੀ ਸਹਾਇਤਾ ਹੋ ਜੇ ਨਾਲ।
ਹੂੰ
ਇੰਨੀ ਬਹੁਤ ਹੀ ਗਰੀਬ ਬੰਦੇ, ਅਸੀਂ ਨਹੀਂ ਕੁਛ ਕਰ ਸਕਦੇ।
ਨਹੀਂ ਬਣਾ ਰਹਿੰਦੇ ਹੋ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਮੈਂਬਰ ਜੀ ਇੱਥੇ?
ਇੱਥੇ ਮੇਰਾ ਆਪਦਾ ਪਰਿਵਾਰ ਸੀ, ਬੱਚੇ ਨੇ, ਮੇਰੀ ਵਾਈਫ ਹੈ ਜੀ।
ਹੂੰ ਫਾਦਰ ਵੀ?
ਫਾਦਰ ਤਾਂ ਗੁਜ਼ਰ ਗਏ ਨੇ ਜੀ। ਮ- ਹੋ ਸਕਦਾ ਹੀ ਕੁਝ ਵੀ ਭਾਣਾ ਵਾਪਰ ਸਕਦਾ ਸੀ।
ਹੂੰ ਤੁਹਾਡਾ ਨਾਂ ਤੇ ਪਿੰਡ ਦਾ ਨਾਂ ਜੀ?
ਮੇਰਾ ਨਾਮ ਕਿੱਕਰ ਸਿੰਘ, ਪਿੰਡ ਨੂਰਪੁਰਾ ਜੀ।
ਹਾਂਜੀ, ਕੀ ਘਟਨਾ ਜਿਹੜੀ ਰਾਤ ਪਿੰਡ ਦੇ ਵਿੱਚ ਹੋਈ ਹੈ? ਕਿੰਨੀ ਕੁ ਬਰਸਾਤ ਸੀ ਰਾਤ, ਕੀ ਹੋਇਆ ਪਰਿਵਾਰਾਂ ਦੋ ਘਰਾਂ ਦੇ?
ਬਰਸਾਤ ਬਹੁਤ ਜ਼ਿਆਦਾ ਹੋਈ ਹੈ ਜੀ, ਦੋਨੇ ਮਕਾਨ ਡਿੱਗ ਗਏ ਨੇ ਜੀ, ਮਸਾਂ ਬਚੇ ਨੇ।
ਹੂੰ ਕਿਸ ਤਰ੍ਹਾਂ ਦੇ ਪਰਿਵਾਰ ਨੇ ਜਿਹੜੇ ਹੈਗੇ ਰਹਿੰਦੇ ਨੇ ਇੱਥੇ?
ਇਹ ਮਜ਼ਦੂਰ ਨੇ, ਗਰੀਬ ਨੇ ਵਿਚਾਰੇ, ਦਿਹਾੜੀ ਦਿਹੂੜੀ ਕਰਕੇ ਆਪਣਾ ਟਾਈਮ ਪਾਸ ਕਰਦੇ ਆ।
ਛੱਤਾਂ ਕਿਸ ਤਰ੍ਹਾਂ ਦੇ ਨੇ?
ਛੱਤਾਂ ਬਾਲਿਆਂ ਵਾਲੀਆਂ ਸੀ।
ਕੋਈ ਪੱਕੀ ਛੱਤ ਨਹੀਂ ਇਹਨਾਂ ਦੀ ਹੈਗੀ ਉਹ?
ਨਹੀਂ ਹੈਗੀ ਪੱਕੀ ਛੱਤ ਕੋਈ।
ਤੇ ਕਿੰਨੇ ਪਰਿਵਾਰਕ ਮੈਂਬਰ ਸੀ ਜਿਹੜੇ ਇੱਥੇ ਰਾਤ ਮਕਾਨ ਦੇ?
ਇਹ ਘੱਟੋ ਘੱਟ ਸੱਤ ਅੱਠ ਜੀ ਨੇ ਜੀ ਇਹਨਾਂ ਦੇ, ਮਸਾਂ ਬਚੇ ਨੇ ਵਿਚਾਰੇ।
ਇਹਨਾਂ ਨੂੰ ਕਿਵੇਂ ਪਤਾ ਲੱਗਿਆ ਤੁਹਾਨੂੰ ਸਵੇਰੇ ਜਦੋਂ ਤੁਸੀਂ ਆ ਕੇ ਦੇਖਿਆ?
ਸਵੇਰੇ ਵੇਖਿਆ ਜੀ ਅਸੀਂ ਆਸਾਂ ਨੇ ਆ ਕੇ, ਬਹੁਤ ਅ- ਪਿੱਛੇ ਭਰਾ ਵੀ ਖਲੋਤੇ ਨੇ।
ਹਾਂ
ਸਾਰੀ ਜਗ੍ਹਾ ਡਿੱਗੀ ਵੀ, ਬੁਰਾ ਹਾਲ, ਸਮਾਨ ਖਿੰਡਿਆ ਪਿਆ ਅੰਦਰ, ਦਾਣੇ ਦੂਣੇ ਵੀ ਸਭ ਖਰਾਬ ਹੋ ਗਏ ਨੇ।
ਕਾਫੀ ਨੁਕਸਾਨ ਹੋਇਆ।
ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਹੁਣ ਇਹਨਾਂ ਵਾਸਤੇ ਕੋਈ ਬੈਠਣ ਵਾਸਤੇ ਆਸ਼ਰਨਾ ਨਹੀਂ ਹੈਗੇ, ਛੱਤ ਸਿਰ ਤੇ ਛੱਤ ਨਹੀਂ ਹੈਗੀ।
ਨਹੀਂ ਹੈਗੀ ਜੀ ਇਹਨਾਂ ਕੋਲ ਕੋਈ ਵੀ।
ਸਰਕਾਰਾਂ ਬਾਅਦ ਚ ਪੈਸੇ ਦੇਣ ਆ ਜਾਂਦੀਆਂ, ਪਹਿਲਾਂ ਕਿਉਂ ਨਹੀਂ ਮਦਦ ਕਰਦੀਆਂ ਸਰਕਾਰ?
ਬਸ ਪਹਿਲਾਂ ਕੋਈ ਵੀ ਨਹੀਂ ਸੁਣਦਾ ਜੀ।
ਹੂੰ
ਸਾਰੇ ਰੌਲਾ ਪਾਈ ਜਾਂਦੇ ਆ ਵੀ ਇਹ ਮਕਾਨ ਪਾ ਦਿਓ ਇਹਨਾਂ ਨੂੰ, ਕੁਝ ਕਰ ਦਿਓ ਗਰੀਬਾਂ ਨੂੰ, ਕੋਈ ਨਹੀਂ ਸੁਣਵਾਈ ਹੈਗੀ।
ਬਾਅਦ 'ਚ ਜਦੋਂ ਕੋਈ ਡੈਥ ਜੋ ਹੋ ਜਾਂਦੀ ਹੈ, ਇਸ ਤਰ੍ਹਾਂ ਪਰਿਵਾਰ ਦੇ ਕਮਾ ਘਾਣਾ ਭਾਣਾ ਵਾਪਰ ਜਾਂਦਾ ਹੈ, ਫਿਰ ਸਰਕਾਰ ਪੈਸੇ ਦੇਣ ਆ ਜਾਂਦੀ, ਪਹਿਲਾਂ ਕਿਉਂ ਨਹੀਂ ਦਿੰਦੀ?
ਹਾਂਜੀ, ਪਤਾ ਨਹੀਂ ਜੀ ਪਹਿਲਾਂ ਕਿਉਂ ਨਹੀਂ ਦਿੰਦੇ ਆ। ਹੁਣ ਵੀ ਵੇਖੋ ਬੁਰਾ ਹਾਲ ਹੋਇਆ ਪਿਆ, ਮਕਾਨ ਡਿੱਗ ਪਏ ਪਏ ਨੇ, ਗਲੀਆਂ ਵੀ ਖਰਾਬ ਹੋਈਆਂ ਪਈਆਂ, ਪਿੰਡ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਸਾਰੇ ਦਾ ਹੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਹੀ ਮੰਗ ਕਰਨੇ ਆ ਜੀ, ਇਹਨਾਂ ਨੂੰ ਵਿਚਾਰੇ ਗਰੀਬਾਂ ਨੂੰ ਬਣਾ ਕੇ ਦਿੱਤਾ ਜਾਵੇ, ਮਕਾਨ ਬਣਾਏ ਜਾਣ, ਪੱਕੇ ਮਕਾਨ ਬਣਾ ਕੇ ਦਿੱਤੇ ਜਾਣ ਜੀ।
ਵਾਪਰੀ ਕਹਿੰਦੇ ਪਿੰਡ 'ਚ ਦੋ ਮਕਾਨ ਇੱਕ ਗਰੀਬ ਪਰਿਵਾਰ ਨੇ ਗਿਰੇ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ ਪਰਿਵਾਰਾਂ ਦੇ?
ਆਰਥਿਕ ਹਾਲਤ ਬਹੁਤ ਮਾੜੀ ਹੈ ਜੀ ਪਰਿਵਾਰ ਦੀ, ਦਿਹਾੜੀ ਮਜ਼ਦੂਰੀ ਕਰਦੇ ਆ ਤੇ ਬਾਲਿਆਂ ਦੀਆਂ ਛੱਤਾਂ ਹੀ ਬਿਲਕੁਲ ਤੇ ਨੁਕਸਾਨ ਨਾਲ ਕਣਕ ਵਗੈਰਾ ਜਿਹੜੇ ਭਾਂਡਾ ਟੀਂਡਾ ਸੀਗਾ ਉਹ ਟੁੱਟ ਭੱਜ ਗਿਆ, ਕੱਪੜੇ ਸੀ ਉਹ ਖਰਾਬ ਹੋ ਗਏ।
ਹੂੰ ਹੂੰ ਜਾਨੀ
ਜਾਨੀ ਨੁਕਸਾਨ ਤੋਂ ਬਚ ਗਿਆ ਜੀ, ਕੁਦਰਤੀ ਉਹ ਡਿੱਗਿਆ ਹੀ ਦੂਜੀ ਸਾਈਡ, ਜੇ ਕਿਤੇ ਦੂਜੀ ਸਾਈਡ ਡਿੱਗਦੀ ਤੇ ਸਾਰਾ ਪਰਿਵਾਰ ਥੱਲੇ ਆ ਜਾਣਾ ਸੀ।
ਸਰਕਾਰਾਂ ਕਹਿੰਦੀਆਂ ਅਸੀਂ ਪੱਕੇ ਮਕਾਨ ਘਰਾਂ ਦੇ ਕੱਚੇ ਜਿਹੜੇ ਗਰੀਬ ਲੋਕ ਨੇ ਉਹਨਾਂ ਦੇ ਕਰਾਂਗੇ, ਵੀ ਸਰਕਾਰ ਦੇ ਉਪਰਾਲੇ ਕਿਉਂ ਨਹੀਂ ਕੀਤੇ ਜਾਂਦੇ ਇਹ?
ਤੁਸੀਂ ਵੇਖੋ ਤੁਹਾਡੇ ਸਾਹਮਣੇ ਹੀ ਹੈ ਜੀ, ਜੇ ਸਰਕਾਰ ਨੇ ਉਹ ਉਪਰਾਲੇ ਕੀਤੇ ਹੁਣ ਤੇ ਸਾਡੇ ਪਿੰਡ ਤੇ ਗਰੀਬ ਆਬਾਦੀ ਵੀ ਬਹੁਤ ਥੋੜ੍ਹੀ ਹੈ, ਤੇ ਜੇ ਸਰਕਾਰ ਨੇ ਉਪਰਾਲੇ ਕੀਤੇ ਹੁੰਦੇ ਤੇ ਇਹਨਾਂ ਦੀਆਂ ਛੱਤਾਂ ਪੱਕੀਆਂ ਹੋਣੀਆਂ ਸੀਗੀਆਂ।
ਹੂੰ ਜਦੋਂ ਕੋਈ ਘਟਨਾ ਵਾਪਰ ਜਾਂਦੀ ਫਿਰ ਸਰਕਾਰ ਪੈਸੇ ਲੈ ਕੇ ਪਹੁੰਚ ਜਾਂਦੀ ਹੈ ਵੀ ਅਸੀਂ ਚਾਰ ਚਾਰ ਲੱਖ।
ਜੀ ਜੀ ਉਹਦਾ ਕੋਈ ਇੰਨਾ ਫਾਇਦਾ ਨਹੀਂ ਨਾ ਹੁੰਦਾ, ਜੇ ਪਹਿਲੇ ਬਣਾਏ ਜਾਣ ਤੇ ਨੁਕਸਾਨ ਤੋਂ ਬਚ ਜਾਂਦੇ ਆ। ਹਜੇ ਤੇ ਪ੍ਰਮਾਤਮਾ ਦਾ ਇਹ ਸ਼ੁਕਰ ਹੈ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ।
ਕਿੰਨੇ ਕੁ ਘਰਾਂ ਦੇ ਵਿੱਚ ਇੱਥੇ ਜਿਹੜੇ ਗਰੀਬ ਲੋਕ ਰਹਿੰਦੇ ਨੇ, ਛੱਤਾਂ ਤੇ ਜਿਹੜੀਆਂ ਪੁਰਾਣੀਆਂ ਨੇ ਉਹਨਾਂ ਦੀਆਂ ਪਿੰਡ ਦੇ ਵਿੱਚ?
ਪੰਦਰਾਂ ਵੀਹ ਘਰ ਹੈਗੇ ਜੀ, ਵੱਡੇ ਮੇਨ ਘਰ ਲਾਓ ਤੇ ਪੰਦਰਾਂ ਵੀਹ ਘਰ ਹੈਗੇ ਆ ਜੀ। ਕੁਝ ਘਰਾਂ ਦੀਆਂ ਕੁਝ ਕੁ ਘਰਾਂ ਦੀਆਂ ਛੱਤਾਂ ਪੱਕੀਆਂ, ਬਾਕੀ ਸਾਰਿਆਂ ਦੀਆਂ ਕੱਚੀਆਂ ਜੀ।
ਕੋਈ ਹੋ ਸਕਦਾ ਜਿਵੇਂ ਬ- ਜਿਵੇਂ ਬਰਸਾਤ ਦਾ ਮੌਸਮ ਹੈ, ਕੋਈ ਵੱਡੀ ਘਟਨਾ ਵੀ ਹੋ ਸਕਦੀ ਹੈ ਆਉਣ ਵਾਲੇ ਸਮੇਂ।
ਹੋ ਸਕਦੀ ਹੈ ਜੀ, ਪਰਸੋਂ ਰਾਤ ਜਿਹੜਾ ਸੀਗਾ ਤੂਫਾਨ ਵੀ ਬਹੁਤ ਸੀਗਾ, ਮੀਂਹ ਵੀ ਬਹੁਤ ਸੀਗਾ ਜੀ।
ਪ੍ਰਸ਼ਾਸਨ ਦੇ ਧਿਆਨ ਚ ਲੈਂਦਾ ਤੁਸੀਂ ਇਹ?
ਪ੍ਰਸ਼ਾਸਨ ਦੇ ਆਖਿਆ ਜੀ, ਨਹੀਂ ਕੋਈ ਨਹੀਂ ਜੀ ਅਜੇ ਤੱਕ ਆਇਆ।
ਕੋਈ ਪਹੁੰਚਿਆ ਹਾਲੇ ਤੱਕ ਅਧਿਕਾਰੀ? ਇਹ ਪਰਿਵਾਰ ਹੈ ਸਾਰਾ, ਬੱਚੇ ਤੁਹਾਡੇ ਨੇ ਸਾਰੇ ਇਹ?
ਹਾਂਜੀ ਹਾਂਜੀ, ਸਭ ਇਹਨਾਂ ਦਾ ਹੀ ਆ ਪਰਿਵਾਰ ਜੀ ਸਾਰੇ।
ਬੈਠੇ ਬੈੱਡ ਤੇ ਬੈਠੇ।
ਚਮਨ ਲਾਲ।
ਇਹ ਮਕਾਨ ਆ ਤੁਹਾਡਾ, ਕਿਸ ਤਰ੍ਹਾਂ ਦਾ ਮਕਾਨ ਆ ਗਿਆ ਇਹ?
ਇਹ ਕੱਚੀਆਂ ਛੱਤਾਂ ਨੇ ਜੀ ਸਾਡੇ।
ਇਹ ਤਾਂ ਸਾਰੀਆਂ ਬਾਲਿਆਂ ਦੀਆਂ।
ਹਾਂਜੀ, ਸਾਰੀਆਂ ਬਾਲੇ ਵਾਲੇ।
ਕਿੰਨੇ ਕਿੰਨੇ ਮੈਂਬਰ ਰਹਿੰਦੇ ਨੇ ਪਰਿਵਾਰਕ ਇੱਥੇ?
ਪਰਿਵਾਰ ਦੇ ਅੱਠ ਦਸ ਮੈਂਬਰ ਨੇ ਜੀ।
ਬੱਚੇ ਵੀ ਨਾਲ ਨੇ?
ਬੱਚੇ ਵੀ ਨਾਲ ਨੇ।
ਕੀ ਲੱਗਦਾ ਜਿਵੇਂ ਮਕਾਨ ਡਰ ਲੱਗਦਾ ਜਿਵੇਂ ਮਕਾਨ ਕੱਚੀ ਛੱਤ ਹੈ, ਕੱਚੀਆਂ ਕੰਧਾਂ ਨੇ,
ਹਾਂਜੀ, ਬਾਰਿਸ਼ ਹੋਣ ਕਾਰਨ ਗਿਰਨ ਨੂੰ ਤਿਆਰ ਰਹਿੰਦੇ ਨੇ ਜੀ।
ਲੱਗਦਾ ਗਿਰ ਸਕਦੀ ਹੈ?
ਵੀ ਕਦੇ ਵੀ ਗਿਰ ਸਕਦੇ ਛੱਤ ਜੀ।
ਕੀ ਮੰਗ ਹੈ ਸਰਕਾਰ ਤੋਂ?
ਵੀ ਛੱਤਾਂ ਪੱਕੀਆਂ ਕੀਤੀਆਂ ਜਾਣ ਜੀ ਸਾਡੀਆਂ।
ਹੂੰ ਕੋਈ ਆਇਆ ਅਧਿਕਾਰੀ ਲੈਣ ਜਾਇਜ਼ਾ ਲੈਣ ਕਿਤੇ ਕੋਈ?
ਕੋਈ ਨਹੀਂ ਪਹੁੰਚਿਆ ਜੀ ਹਾਲੇ ਤੱਕ।